ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਵਿੱਚ ਅਵਾਰਾ ਕੁੱਤਿਆਂ ਦੀ ਸੰਖਿਆ ਵਿੱਚ ਦਿਨ ਬ ਦਿਨ ਵਾਧਾ ਹੁੰਦਾ ਜਾ ਰਿਹਾ ਹੈ। ਇਹ ਅਵਾਰਾ ਕੁੱਤੇ ਰਾਹ ਜਾਂਦੇ ਬੱਚਿਆਂ ਤੇ ਲੋਕਾਂ ਨੂੰ ਵੱਢ ਰਹੇ ਨੇ, ਜਿਸ ਕਾਰਨ ਲੋਕਾਂ ਵਿੱਚ ਕਾਫੀ ਖੌਫ ਪਾਇਆ ਜਾ ਰਿਹਾ ਹੈ। ਉਧਰ ਅੱਜ ਦੁਪਹਿਰ ਦੋ ਵਜੇ ਸਿਵਲ ਹਸਪਤਾਲ ਤੋਂ ਮਿਲੀ ਜਾਣਕਾਰੀ ਦੀ ਗੱਲ ਕਰੀਏ ਤਾਂ ਇੱਕ ਦਿਨ ਵਿੱਚ ਪੱਚੀ ਤੋਂ ਤੀਹ ਵਿਅਕਤੀ ਟੀਕਾ ਲਗਵਾਉਣ ਲਈ ਹਸਪਤਾਲ ਪਹੁੰਚ ਰਹੇ ਨੇ। ਇਹ ਸੰਖਿਆ ਮਹੀਨੇ ਵਿੱਚ ਦੋ ਸੌ ਪੰਜਾਹ ਦੇ ਅੰਕੜੇ ਨੂੰ ਪਾਰ ਕਰ ਰਹੀ ਹੈ। ਪਰ ਹੈਰਾਨੀ ਵਾਲੀ ਗੱਲ ਹੈ ਕਿ ਜ਼ਿਲ੍ਹੇ ਵਿੱਚ ਖੁੰਖਾਰ ਹੋ ਚੁੱਕੇ ਕੁੱਤਿਆਂ ਦੀ ਨਸਬੰਦੀ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਜੇਕਰ ਨਸਬੰਦੀ ਦੀ ਗੱਲ ਕੀਤੀ ਜਾਵੇ ਤਾਂ ਜ਼ਿਲ੍ਹੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਕੁੱਤਿਆਂ ਦੀ ਨਸਬੰਦੀ ਕੀਤੀ ਗਈ ਸੀ। ਉਧਰ ਹਸਪਤਾਲ ਵਿੱਚ ਕੁੱਤਿਆਂ ਦੇ ਵੱਢਣ ਤੋਂ ਬਾਅਦ ਟੀਕਾ ਲਗਵਾਉਣ ਲਈ ਪਹੁੰਚੇ ਲੋਕਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਹਨਾਂ ਖੁੰਖਾਰ ਕੁੱਤਿਆਂ ਤੇ ਨਕੇਲ ਪਾਉਣ ਦੀ ਅਪੀਲ ਕੀਤੀ ਹੈ।
ਮੇਰਾ ਨਾਮ ਅਮਨਪ੍ਰੀਤ ਸਿੰਘ ਹੈ ਜੀ।
ਅਹ ਕਿਹੜਾ ਪਿੰਡ ਹੈ?
ਮੇਰਾ ਪਿੰਡ ਭੰਗੇ ਵਾਲਾ ਜੀ।
ਅੱਜ ਹਸਪਤਾਲ ਆਏ, ਕੀ ਕਰਨਾ ਹੈ?
ਇਹ ਮੈਂ ਇੱਕ- ਮੇਰੇ ਕੁੱਤਾ ਦੰਦੀ ਵੱਢ ਗਿਆ ਜੀ ਤੇ ਉਹ ਮੈਂ ਟੀਕੇ ਲਵਾਉਣ ਆਇਆ ਜੀ।
ਤੇ ਕੀ ਮੰਗ ਕਰਦੇ ਸਰਕਾਰ?
ਮੰਗ ਸਰਕਾਰ ਤੋਂ ਇਹ ਕਰਦੇ ਵੀ ਕੁੱਤੇ ਜਿਹੜੇ ਘਰਾਂ 'ਚ ਵੀ ਰੱਖੇ ਆ ਜਾਂ ਮਤਲਬ ਬਾਹਰ ਵੀ ਅਵਾਰਾ ਫਿਰਦੇ ਆ, ਜੋ ਉਹਨਾਂ ਨੂੰ ਮਤਲਬ ਆਪਦੇ ਕੰਟਰੋਲ 'ਚ ਕੀਤਾ ਜਾਵੇ।
ਪਿੰਡ ਹੈ?
ਆਪਣਾ ਪਿੰਡ ਥਾਂਦੇ ਵਾਲਾ ਜੀ।
ਅੱਛਾ ਜੀ, ਕੀ ਗੱਲ ਬਣੀ ਗਈ?
ਉਹ ਦੁਕਾਨ ਤੇ ਗਿਆ ਸੀ, ਸੜਕ 'ਚ ਕੁੱਤਾ ਖੜਾ ਸੀਗਾ ਜੀ ਤੇ ਉਹ ਦੰਦ ਮਾਰ ਗਿਆ ਜੀ।
ਅੱਛਾ।
ਤੇ ਅੱਜ ਅੱਜ ਟੀਕੇ ਲਵਾਉਣ ਆਇਆ ਜੀ।
ਕਿੰਨੇ ਕੁੱਤੇ ਆ ਗਏ ਤੁਹਾਡੇ ਕੋਲ?
ਕੁੱਤੇ ਬਹੁਤ ਆ ਗਈ ਬਾਰਾ ਜੀ।
ਮਤਲਬ ਖੜੇ ਖੜੇ ਦੰਦੀ ਵਾਲੀ ਜਾਂ ਕੋਈ ਕਿਵੇਂ?
ਨੇ ਖੜੇ ਖੜੇ ਦੰਦੀ ਵੱਢ ਲਈ ਜੀ।
ਮੈਡਮ, ਜਿਹੜੇ ਡੌਗ ਜਿਹੜੇ ਕੱਟ ਰਹੇ ਲੋਕਾਂ ਨੇ, ਕਿੰਨੇ ਕੁ ਮਰੀਜ਼ ਆ ਰਹੇ ਨੇ ਤੁਹਾਡੇ ਕੋਲ?
ਸਾਡੇ ਕੋਲੇ ਪੱਚੀ ਕੁ ਤੱਕ, ਪੱਚੀ ਤੀਹ ਪੇਸ਼ੈਂਟ ਹੋ ਜਾਂਦੇ ਜੀ ਡੇਲੀ ਦੇ।
ਤੇ ਟੋਟਲ ਮਤਲਬ ਤੁਹਾਡੇ ਕੋਲ ਸਟਾਫ ਫੁੱਲ ਹੈ ਜੀ?
ਹਾਂਜੀ, ਸਟਾਫ ਸਾਡੇ ਕੋਲ ਹੈ ਤਾਂ ਹੈ ਜੀ, ਦੋ ਲੜਕੀਆਂ ਅਸੀਂ ਇੱਥੇ ਡਿਊਟੀ ਰੂਮ 'ਚ ਤੇ ਇੱਕ ਸਾਡੇ ਮੈਟਰਨਿਟੀ ਲੀਵ ਤੇ, ਹੁਣ ਮੈਂ ਇਕੱਲੀ ਹੁੰਦੀ ਹਾਂ ਜਾਂ ਸਟੂਡੈਂਟ ਹੁੰਦੇ ਆ ਜੀ। ਸਟਾਫ ਦੀ ਤਾਂ ਕਮੀ ਹੈ ਜੀ, ਸਾਰੇ ਹਸਪੀਟਲ 'ਚ ਹੀ ਘੱਟ ਹੀ ਹੈ।
ਸਟਾਫ ਤੁਹਾਡੇ ਕੋਲ ਪਿਆ?
ਸਟਾਕ ਹਾਂਜੀ, ਇੰਜੈਕਸ਼ਨ ਸਾਡੇ ਕੋਲ ਸਟਾਕ ਪੂਰਾ ਹੁੰਦਾ ਜੀ, ਇੰਜੈਕਸ਼ਨ ਪੂਰੇ ਆ।
ਮਹੀਨੇ ਦੇ ਕਿੰਨੇ ਹੋ ਜਾਂਦੇ ਜੀ ਇਹਦੇ?
ਮਹੀਨੇ ਦਾ ਸਾਡੇ ਢਾਈ ਸੌ ਤੋਂ ਉੱਪਰ ਹੀ ਚਲਾ ਜਾਂਦਾ ਜੀ।